ਤਾਂ ਨਗਾ ਕੀ ਹੋ ਗਿਆ ਉਹ ਬੁੜਾਈ ਇੱਕ ਕੁੜੀ ਨਾਲ ਇੱਕ ਮਾਂ ਨਾਲ ਇਹਨਾਂ ਨੇ ਕੋਹ ਦਾ ਮਗਰਾ ਸੀਸ਼ਕ ਜੀ ਤੋਂ ਉਹ ਵੇ ਗਈ ਕੁੜੀ ਇੱਕ ਮਾਰ ਤੇ ਗਲਤ ਇਹਦਾ ਯਾਰਾ ਬਹੁਤ ਮਗਰੋਂ ਖੜੇ ਵਿੱਚ ਟੂਲੇ ਕੋਈ ਇੱਥੇ ਹੋ ਗਿਆ ਕੋਈ ਇੱਥੇ ਆ ਗਿਆ ਸੀਰ ਸਰ ਜੀ ਨੇ ਸੀਰਕਾ ਤੇ ਪੋੜ ਗਿਆ ਕਿਤੁਨੀਆ ਕੀ ਜਲਾ ਉਹ ਇਟਸ ਸਾਨੂੰ ਨਾ ਤਿੰਨ ਡੈਡ ਬਾਡੀਜ਼ ਰਿਸਿਵ ਹੋਈਆਂ ਸੀਗੇ ਤੇ ਪੁਲਿਸ ਵਾਲੇ ਸੀ ਦੇ ਅੰਡਰ ਸੁਪਰਵੀਜ਼ਨ ਸੀਗੇ ਉਹ ਡਿਫ੍ਰੋਟਡ ਲੈ ਕੇ ਆਏ ਸੀਗੇ ਤੇ ਇਹ ਤਿੰਨ ਬਾਡੀਜ਼ ਜਿਹੜੀਆਂ ਟੋਟਲ ਤਿੰਨ ਬਾਡੀਜ਼ ਨੇ ਦੋ ਬੱਚੇ ਨੇ ਤੇ ਇੱਕ ਮਦਰ ਦੀ ਸੀਗੀ ਇੱਕ ਲੜਕੀ ਸੀਗੀ ਜਿਹਦੀ ਏਜ 16 ਈਅਰ ਸੀਗੀ ਤੇ ਇੱਕ ਬੱਚਾ ਸੀਗਾ ਜਿਹਦਾ ਲੜਕੇ ਦੀ ਏਜ ਸੀਗੀ 6 ਮੰਥਸ ਓਨਲੀ ਤੇ ਜਿਹੜੀ ਮਦਰ ਦੀ ਏਜ ਸੀਗੀ ਉਹ 40 ਈਅਰ ਸੀਗੀ ਏ ਜੋਰੀਆਂ ਕਲਾਂ ਦੇ ਰੈਜ਼ੀਡੈਂਟ ਹੈਗੇ ਸੀਗੇ ਹਾਂ ਜੋਰੀਆਂ ਕਲਾਂ ਦੇਣਾ ਬਪਨ ਵਾਲੇ ਬੱਚੇ ਇੱਕ ਡੇਗਰੇ ਬੱਚੇ ਛੋਟੇ ਹੀ ਬੱਚੇ ਦੀ ਬੱਚੀ ਜ਼ਿਆਦਾ ਮਾੜਾ ਹਾਂ ਕੁੜੀ ਕੋਈ 14-15 ਪਤਾ ਦਵਾਈ ਕਿਹੜੀ ਮਾਂ ਪਿਓ ਨੇ ਖਾਦੀ ਦਵਾਈ ਆ ਰੈਸਟੈਂਟ ਫਾਰਮ ਲਈ ਨਾ ਤੇ ਤੇਰੀ ਤੀਜੀ ਕੁੜੀ ਸੀ ਉਹ ਕਿੱਥੇ ਸੀ ਉਹ ਜਿੰਦਰ ਸਿੰਘ ਜੀ ਉਹ ਜਲਾਉਂਦਾ ਪਾਇਆ ਉੱਤੇ ਟੋਪ ਸੱਟ ਗਈ ਅੱਛਾ ਉਹ ਰਾਇ ਇਹ ਕੋ ਉਤਾਰਨੇ ਕੋਈ ਲਗਾ ਪੀ ਕੀ ਕਰਨੋ ਹੈ ਕਾਉਂਡਿਕ ਵੀਕਾ ਬੈਂਡੇਜਿੰਗ ਵੀ ਨਹੀਂ ਕਰਾਂਗੀ। ਘਾਂਟਾ ਲੋਹਟੀ ਉਹ। ਉਹ ਕਿਸੇ ਜਮਾਅ ਕਰ ਗਿਆ। ਵੇਖਾ ਕਰ ਕਰ ਕੇ ਜਾਤਾ। ਬੜੀ ਨੂੰਨੀ ਤੋਰ ਸਿੱਧੀ ਤਰੰ ਉੰਡਕੀ। ਸੁਖਵਿੰਦਰ ਕੌਰ ਦੀ ਪਤਨੀ। ਮੇਰੇ ਕੋਲ ਸਮੇਂ ਤੋਂ ਦਿਮਾਗੀ ਪਰੇਸ਼ਾਨ ਰਹਿੰਦੀ ਸੀਗੀ। ਦਿਮਾਗੀ ਪਰੇਸ਼ਾਨ ਰਹਿਣ ਕਰਕੇ ਇਹਨੇ ਰਾਤ ਆਪਣਾ ਕੋ ਦੁੱਧ ਬਾਲਿਆ। ਦੁੱਧ ਬਾਲ ਕੇ ਤੇ ਰੱਖਤਾ ਠੰਡਾ ਹੋਊਗਾ ਪੀਣਾ ਵੀ। ਲਾਗੇ ਕੋਈ ਨਾ ਤਾਂ ਖਾਜ ਖੂਦ ਵਾਲਾ ਸਕੂਰ ਸੀਗਾ। ਇਹਨੇ ਸਵੇਰੇ ਭਲਿੱਖ ਜਾ ਕੇ ਉੱਥੋਂ ਕੋਈ ਪਤੰਗ ਦਰੀਲੀ ਚੀਜ਼ ਦੁੱਧ ਵਿੱਚ ਪਾ ਲਈ ਜਦੋਂ ਦੁੱਧ ਠੰਡਾ ਹੋਇਆ। ਇਹਨਾਂ ਰਾਤ ਦੁੱਧ ਪੀ ਲਿਆ ਲੜਕੀ ਚਿੰਨ੍ਹ ਨੂੰ ਨੀਂਦ ਕੌਰ ਨੇ। ਇਹਨਾਂ ਨੀਂਦ ਕੌਰ ਤੋਂ ਬਾਤ ਨੂੰ ਬੱਚਾ ਏਦੋਂ ਇੱਕ ਬੇਟਾ ਸੀ ਇੱਕ ਬੇਟੀ ਸੀ। ਬੇਟੀ ਜਿਹੜੀ ਨਮਨ ਦੀਪ ਕੌਰ 16 ਸਾਲ ਦੀ ਆ। ਬੇਟਾ ਨਮਰਾਜ ਦੀਪ ਸਿੰਘ 36 ਸਾਲ ਦਾ। ਇਹਨਾਂ ਉਹਨਾਂ ਦੇ ਮਗਰ ਲਾ ਕੇ ਵੀ ਦੁੱਧ ਸਾਡੀ ਮਾਮਾ ਨੇ ਪੀ ਲਿਆ ਤੇ ਇਹ ਵੀ ਦੁੱਧ ਪੀ ਲਿਆ। ਇਹਨਾਂ ਦੁੱਧ ਪੀ ਲਿਆ। ਦੁੱਧ 'ਚ ਕੋਈ ਰੇਲੀ ਚੀਜ਼ ਹੋਣ ਦੇ ਕਾਰਨ ਬੇਹੋਸ਼ ਹੋ ਗਏ। ਜੋ ਸ਼ੋਬੇ ਨਸਰ ਜਿਹੜਾ ਕੋਟਵਾਲੀ ਚਾਂਨ ਲੱਗਿਆ ਤੇ ਉਹ ਕਿੰਨੇ ਜਨੇ ਗਿਰੇ ਫਟੇ ਤੇ ਪਈ ਸੀ ਇਹਨਾਂ ਮੁ르ਕੇ ਹਸਪਤਾਲ ਜਾਣ ਦੀ ਕੋਸ਼ਿਸ਼ ਕੀਤੀ ਜਿਹੜਾ ਕੋਸ਼ਿਸ਼ ਕੀਤੀ ਦਾ ਰਸਤੇ ਵਿੱਚ ਦਮ ਤੋੜ ਗਿਆ ਉਹ ਤੋਂ ਬਾਅਦ ਚ ਸਰਦਾਰ ਮ੍ਰਿਤਕ ਦਾ ਪਿਤਾ अजीत ਸਿੰਘ ਆ ਜਿਹਦੇ ਬਾਰੇ ਆਪਾਂ ਲੈ ਕੇ ਅਗਲੀ ਕਾਰਵਾਈ ਕਰ ਰਹੇ ਆ ਦੇਹਾਨੇ ਤੋਂ ਪੀਛੇ ਉਹਦੀ ਕਾਰਵਾਈ ਪ੍ਰੋਗਰੈਸਿਵ ਪੌਨਚ ਨਹੀਂ ਹੋਣੀ ਸਰ ਇਹ ਪਤਾ ਨਹੀਂ ਲੱਗਾ ਕਿ ਖਾਦ ਸੀਗੀ ਜਾਂ ਕੋਈ ਵੈਜਾਇਟੀ ਸੀਗੀ ਕੀ ਸੀਗਾ ਉਹ ਪੋਸਟਮਾਰਟਮ ਕਰਵਾਵਾਂਗੇ ਕਰਵਾਉਣ ਤੋਂ ਪਤਾ ਲੱਗੇਗਾ ਐਫਐਸਐਲ ਰਿਪੋਰਟ ਆਏਗੀ ਕਦਮਾਂ ਤੁਹਾਨੂੰ ਕੋਈ ਸਰਦਾਂ ਤੇ ਨਹੀਂ ਕੋਈ ਕਲੇਸ਼ ਨਹੀਂ ਸੀ ਕੋਈ ਦਬਾਕੀ ਪਰੇਸ਼ਾਨੀ ਇਹਦਾ ਕੋਈ ਪਹਿਲੇ ਦੱਸ ਦੇ ਬੱਚਾ ਰਕਸਪਾਇਰ ਹੋ ਗਿਆ ਸੀ ਉਹਦੇ ਕਰਕੇ ਪਰੇਸ਼ਾਨੀ ਸੀ ਇਹਨੂੰ